ਦੇਖੋ, ਬਵਾਸੀਰ ਆਮ ਬੰਦੇ ਨੂੰ ਹੁੰਦੀ ਨਹੀਂ, ਆਪਾਂ ਨੂੰ ਕਿਹੜਾ ਜੰਮਦਿਆਂ ਨੂੰ ਸੀ, ਕੋਈ ਪ੍ਰੋਬਲਮ ਥੋੜ੍ਹੀ ਸੀ ਆਪਾਂ ਨੂੰ।
ਹੂੰ
ਆਪਣੇ ਸਾਡੇ ਖਾਣੇ ਪੀਣੇ ਨੇ ਹੀ ਖਰਾਬ ਕਰਿਆ ਕੰਮ।
ਹੂੰ
ਜੇ ਹੁਣ ਮੈਂ ਹਰ ਰੋਜ਼ ਚੱਲ ਆਂਡੇ, ਚੱਲ ਮੱਛੀ, ਚੱਲ ਗਰਮ ਮਸਾਲੇ, ਚੱਲ ਬਾਹਰ ਖਾ ਬਾਹਰ ਦੀਆਂ ਚੀਜ਼ਾਂ ਖਾ ਖਾ ਕੇ ਮੈਂ ਆਪਣੇ ਅੰਦਰ ਹੀਟ ਇੰਨੀ ਪੈਦਾ ਕਰ ਲਵਾਂ ਤੇ ਮੇਰੇ ਤਾਂ ਜਿਹੜੇ ਮੱਸੇ ਆ ਉਹ ਫੁੱਲ ਕੇ ਫਟ ਜਾਂਦੇ ਨੇ, ਉਹਨੂੰ ਫਿਰ ਬਵਾਸੀਰ ਕਹਿਣਾ।
ਹੂੰ
ਅਸੀਂ ਕੀ ਕਹਿਣਾ? ਅਸੀਂ ਉਹਨੂੰ ਠੰਡੀਆਂ ਚੀਜ਼ਾਂ ਦੇਣੀਆਂ ਨੇ, ਸ਼ਾਂਤ ਗਰਮ ਚੀਜ਼ਾਂ ਬੰਦ ਕਰਾ ਦੇਣੀਆਂ। ਉਹੀ ਬੰਦਾ ਜਿਹੜਾ ਚੌਥੇ ਦਿਨ ਕਹਿੰਦਾ ਮੈਂ ਠੀਕ ਹੋ ਗਿਆ। ਜੇ ਉਹ ਛੇ ਮਹੀਨੇ ਨਹੀਂ ਖਾਂਦਾ ਕੁਛ ਵੀ ਨਹੀਂ ਹੁੰਦਾ ਉਹਨੂੰ। ਜੇ ਛੇ ਮਹੀਨੇ ਬਾਅਦ ਫੇਰ ਖਾ ਲੂਗਾ, ਉਹ ਫੇਰ ਕੋਈ ਫੇਰ ਸ਼ੁਰੂ ਹੋ ਗਿਆ, ਹਾਂ ਤੂੰ ਆਹ ਖਾਧਾ ਕੋ ਆਹ ਖਾਧਾ, ਜਿਹਦੇ ਮੰਨ ਜੂਗਾ ਹਾਂ ਖਾ ਹੋ ਗਿਆ। ਫੇਰ ਇਹ ਬਿਮਾਰੀ ਆ ਜਾਂ ਸਾਡਾ ਮੂੰਹ ਹੀ ਇੱਦਾਂ ਦਾ ਜਿਹੜਾ ਗਟਰ ਬਣਾਇਆ ਪਿਆ, ਚੱਲਣ ਦੇ ਸਾਰਾ ਕੁਛ।
ਕੁਛ ਵੀ ਬਾਹਰ ਜਾਂਦੇ ਹਾਂ ਅਸੀਂ ਖਾ ਲਿਆ। ਅੱਜ ਕੱਲ੍ਹ ਤਾਂ ਟ੍ਰੈਂਡ ਹੈ ਰੈਸਟੋਰੈਂਟਸ 'ਚ ਜਾ ਕੇ ਫੋਟੋਜ਼ ਪਾਉਣ ਦਾ।
ਮੈਂ ਕਹਿੰਦਾ ਕੋਈ ਛੱਡਣਾ ਹੀ ਨਹੀਂ, ਛੱਡਣਾ ਹੀ ਨਹੀਂ। ਮੈਂ ਅਕਸਰ ਇਹੀ ਗੱਲ ਕਰਦਾ ਵੀ ਮੰਦਰ ਮੂਹਰੇ ਦੀ ਜਾ ਕੇ ਤੇ ਪ੍ਰਸ਼ਾਦ ਵੀ ਲੈ ਲੈਣਾ, ਪਰਲੇ ਪਾਸੇ ਜਾ ਕੇ ਮੱਛੀ ਵੀ ਛਕ ਲੈਣੀ, ਛੱਡਣਾ ਥੋੜ੍ਹੀ ਕੁਛ ਆਪਾਂ।
ਹੂੰ
ਫਿਰ ਕੁਦਰਤ ਕੀ ਕਰੂਗੀ, ਸਰੀਰ ਕੀ ਕਰੂਗਾ? ਜੇ ਹੁਣ ਤੁਸੀਂ ਸਕੂਟਰ ਨੂੰ ਡੀਜ਼ਲ ਪਾ ਕੇ ਚਲਾਉਣ ਦੀ ਕੋਸ਼ਿਸ਼ ਕਰੋਗੇ ਤੇ ਇੰਜਣ ਨੇ ਤਾਂ ਬੈਠਣਾ ਹੀ ਆ ਨਾ, ਫਿਰ ਕਸੂਰ ਸਾਡਾ ਹੀ ਆ।
ਆ ਬਵਾਸੀਰ ਨੂੰ ਤੁਸੀਂ ਬਿਮਾਰੀ ਤਾਂ ਮੰਨਦੇ ਨਹੀਂ, ਪਰ ਜੇ ਕਿਸੇ ਨੂੰ ਹੋ ਜੇ ਤਾਂ ਉਹਦੇ ਵਾਸਤੇ ਤੁਹਾਡੇ ਕੋਲ ਕੋਈ ਨੁਸਖਾ ਹੈ?
ਬਵਾਸੀਰ ਵਾਸਤੇ ਭਾਜੀ ਸੌਖਾ ਜਿਹਾ ਕੰਮ ਆ, ਤੁਸੀਂ ਨਾ ਵੀ ਇਹ, ਪਰ ਉਹਦੇ ਵਾਸਤੇ ਆ ਜਿਹਨਾਂ ਦੇ ਮੱਸੇ ਫੁੱਲ ਜਾਂਦੇ ਨੇ, ਮੌਕੇ ਬਣ ਜਾਂਦੇ ਨੇ ਹੈ ਨਾ, ਅੰਦਰ ਅੰਦਰੋਂ ਮੌਕੇ ਫਸਲ ਜਾਂਦੇ ਆ।
ਹੂੰ
ਉਹਦੇ ਵਾਸਤੇ ਇੱਕ ਗੇਰੂ ਮਿੱਟੀ ਹੁੰਦੀ ਆ ਅਤੇ ਇੱਕ ਆਉਂਦਾ ਤਾਰਾ ਮੀਰਾ, ਸਰੋਂ ਵਰਗਾ ਹੁੰਦਾ ਇੱਕ, ਸਰੋਂ ਵਰਗੀ ਫਸਲ ਆ ਇਹ ਤਾਰਾ ਮੀਰਾ।
ਹੂੰ ਹੂੰ
ਮੰਨ ਲਓ ਜੇ ਉਹ ਸੌ ਗ੍ਰਾਮ ਲੈ ਲਿਆ, ਪੰਜਾਹ ਗ੍ਰਾਮ ਗੇਰੂ ਮਿੱਟੀ ਪਾ ਲਈ, ਦੋਹਾਂ ਨੂੰ ਬਿਲਕੁਲ ਬਰੀਕ ਪਾਊਡਰ ਬਣਾ ਲਓ।
ਹੂੰ
ਬਸ ਉਹਦਾ ਚਮਚ ਦੀ ਇੱਕ ਡੰਡੀ ਸਵੇਰੇ ਸ਼ਾਮ ਕੱਚੀ ਲੱਸੀ ਨਾਲ ਲੈ ਲਓ, ਖੱਟੀ ਲੱਸੀ ਨਾਲ ਲੈ ਲਓ, ਪਾਣੀ ਨਾਲ ਤਾਜ਼ੇ ਨਾਲ ਲੈ ਲਓ। ਇਹ ਲੈਣਾ ਸ਼ੁਰੂ ਕਰ ਦਿਓ ਤਾਂ ਉਹਦੇ ਤੋਂ ਰਿਲੀਫ, ਮੌਕੇ ਜਿਹੜੇ ਆ ਵਾਪਸ ਹੋ ਜਾਂਦੇ ਆ,
ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੇ ਨੇ।
ਪਰਹੇਜ਼ ਕੀ ਰੱਖਿਆ ਜਾਵੇ?
ਪਰਹੇਜ਼ ਦੇਖੋ, ਆਂਡਾ, ਮੱਛੀ, ਕਾਜੂ, ਅਖਰੋਟ, ਬਦਾਮ ਬਿਨਾਂ ਭਿਉਂਤੇ ਤੋਂ, ਫਿਰ ਖਜੂਰ ਹੋ ਗਈ, ਮੁਨੱਕਾ ਹੋ ਗਿਆ, ਸੌਗੀ ਹੋ ਗਈ, ਸਭ ਤੋਂ ਖਤਰਨਾਕ ਮੂੰਗਫਲੀ ਹੋ ਗਈ, ਉਹ ਤੋਂ ਵੀ ਖਤਰਨਾਕ ਗਰਮ ਮੂੰਗਫਲੀ ਹੋ ਗਈ ਜਿਹੜੀ ਭੁੱਜੀ ਭੁੱਜੀ ਗਰਮ ਗਰਮ ਖਾਂਦੇ ਹਾਂ, ਹਾਂ ਉਹ ਉਸ ਤੋਂ ਵੀ ਖਤਰਨਾਕ।
ਭੁੱਜੀ ਭੁੱਜੀ ਗਰਮ ਗਰਮ ਖਾਂਦੇ ਆ।
ਫਿਰ ਜਿਹੜਾ ਬੰਦਾ ਬਵਾਸੀਰ ਵਾਲਾ ਚਾਹ ਪੀਂਦਾ, ਵਿੱਚ ਲੌਂਗ ਪਾਊਗਾ, ਅਦਰਕ ਪਾਊ, ਉਹ ਮਹਾ ਮਹਾ ਖਤਰਨਾਕ।
ਹੂੰ
ਇਹ ਚੀਜ਼ਾਂ ਬਹੁਤ ਖਤਰਨਾਕ ਨੇ ਉਹਦੇ ਵਾਸਤੇ।
ਚਾਹ ਐਡੀ ਖਤਰਨਾਕ ਹੋ ਸਕਦੀ ਹੈ ਜਿਹੜੇ ਲੌਂਗ ਇਲਾਚੀ ਸਾਰਾ ਕੁਝ ਪਾਉਂਦੇ ਆ।
ਹਾਂ ਹਾਂ, ਜਿਹੜਾ ਬਵਾਸੀਰ ਵਾਲਾ ਬੰਦਾ ਉਹ ਲੌਂਗ ਤੇ ਅਦਰਕ ਵਾਲੀ ਚਾਹ ਹੀ ਨਹੀਂ ਪੀ ਸਕਦਾ, ਦੂਜੇ ਦਿਨ ਹੀ ਬਲੱਡ ਆ ਜਾਊ।
ਹੂੰ ਹੂੰ
ਨੋਰਮਲ ਚਾਹ ਪੀ ਸਕਦਾ ਉਹ।
ਅੱਛਾ।
ਇਹ ਚੀਜ਼ਾਂ ਖਜੂਰਾਂ ਹੋ ਗਈਆਂ, ਮੁਨੱਕੇ ਹੋ ਗਏ, ਸੌਗੀ ਹੋ ਗਈ, ਇਹ ਚੀਜ਼ਾਂ ਦਾ ਬੰਦ ਕਰਨੀਆਂ ਪੈਣਗੀਆਂ ਉਹਨੂੰ।
ਪਰ ਲੋਕੀ ਸਪੈਸ਼ਲੀ ਨਾ ਹੁਣ ਮੌਸਮ ਆ ਗਿਆ, ਹੁਣ ਮੌਸਮ ਮੂੰਗਫਲੀ ਵਾਲਾ ਆਉਣ ਵੀ ਲੱਗਾ, ਹੁਣ ਹਰ ਕਿਸੇ ਨੇ ਮੂੰਗਫਲੀ ਖਾਣੀ ਹੀ ਖਾਣੀ ਹੈ।
ਹਾਂ ਹਾਂ, ਮੈਂ ਤਾਂ ਤੁਹਾਨੂੰ ਪਹਿਲਾਂ ਬਿਲਕੁਲ, ਮੈਂ ਤਾਂ ਹੀ ਕਹਿੰਦਾ ਵੀ ਮੂੰਗਫਲੀ ਤਾਂ ਖਤਰਨਾਕ ਹੈਗੀ ਹੈ, ਜਿਹੜੀ ਗਰਮ ਆ ਉਸ ਤੋਂ ਵੀ ਖਤਰਨਾਕ ਆ।
ਹੂੰ
ਲੋਕ ਹਟਦੇ ਨਹੀਂ।
ਪਰ ਕੁਝ ਕੁ ਮਾਤਰਾ ਦੇ ਵਿੱਚ ਤਾਂ ਠੀਕ ਹੈ, ਜਿਹੜਾ ਬੰਦਾ ਸਹੀ ਆ ਉਹ ਤਾਂ ਖਾ ਹੀ ਸਕਦਾ।
ਸਹੀ ਤਾਂ ਖਾਊਗਾ, ਸਹੀ ਖਾਵੇ ਤਾਂ ਖਾ।
ਹੂੰ
ਸਾਡੀ ਉਹ ਗੱਲ ਹੋਈ ਹੈ ਨਾ ਵੀ ਜਦੋਂ ਆਪਾਂ ਉਹਦੀ ਨਬਜ਼ ਦੇਖਦੇ ਹਾਂ, ਜਦੋਂ ਉਹਨੂੰ ਆਪਾਂ ਬੁਲਾ ਕੇ ਗੱਲ ਪੁੱਛਦੇ ਹਾਂ, ਉਹਦੇ ਉਹਦੀ ਸਿੰਪਟਮ ਦੇਖਣੇ ਆ, ਉਹਨੂੰ ਪਤਾ ਲੱਗ ਜਾਂਦਾ ਵੀ ਇਹਦੀ ਤਸੀਰ ਗਰਮ ਆ, ਇਹਨੂੰ ਨਹੀਂ ਇਹ ਚੱਲਣੀ।
ਹੂੰ
ਜਿਹੜਾ ਬਿਲਕੁਲ ਠੰਡਾ ਉਹਨੂੰ ਕਹਿਣਾ ਤੂੰ ਦੱਬ ਕੇ ਖਾ, ਹੁਣ ਤਾਂ ਰੱਜ ਕੇ ਖਾ।
ਤੂੰ ਦੱਬ ਕੇ। ਹੂੰ ਤਸੀਰ ਦੇ ਹਿਸਾਬ ਨਾਲ ਹੁੰਦਾ ਵੀ ਕਿੰਨੂੰ ਕਿੰਨੂੰ ਗਰਮ ਚੀਜ਼, ਕਿੰਨੂੰ ਠੰਡੀ।
ਤਸੀਰ ਦੇ ਹਿਸਾਬ ਨਾਲ ਦੇਣੀ ਪੈਂਦੀ ਹੈ। ਬਿਲਕੁਲ ਹਾਂ।
ਇਹ ਨਹੀਂ ਹੁੰਦਾ ਵੀ ਜਿਹੜਾ ਮਰਜ਼ੀ ਜੋ ਮਰਜ਼ੀ ਚੱਕੇ ਖਾਈ ਜਾਵੇ।
ਨਹੀਂ ਨਹੀਂ ਨਹੀਂ, ਹਰ ਇੱਕ ਬੰਦਾ ਨਹੀਂ, ਨਹੀਂ।
ਹੂੰ
ਵਾਤ, ਪਿੱਤ, ਕਫ, ਤਿੰਨ ਬੰਦੇ ਤਿੰਨ ਤਰ੍ਹਾਂ ਦੀ ਤਸੀਰ ਆ, ਤਿੰਨਾਂ ਦੀਆਂ ਦਵਾਈਆਂ ਅਲੱਗ-ਅਲੱਗ ਹੋਣਗੀਆਂ।
ਹੂੰ
ਆਪਾਂ ਇਸੇ ਕਰਕੇ ਸਾਨੂੰ WhatsApp ਨੇ ਮਾਰਿਆ ਨਾ, WhatsApp 'ਤੇ ਦੇਖ ਲੈਂਦੇ ਹਾਂ ਵੀ ਆਹ ਫਾਰਮੂਲਾ ਇੱਥੇ ਕੰਮ ਕਰਦਾ, ਆਹ ਇੱਥੇ ਕਰਦਾ, ਉਹ ਕਰਦਾ, ਤੂੰ ਆਪਣੀ ਤਸੀਰ ਉਹਦੇ ਨਾਲ ਮੈਚ ਕਰ ਪਹਿਲਾਂ, ਫੇਰ ਬਣਾ, ਨਹੀਂ ਤਾਂ ਖਤਰਨਾਕ ਆ।
ਆਹ ਨੁਸਖਾ, ਹਾਂ। ਹੂੰ
ਆਪਾਂ ਕਹਿੰਦੇ ਆ ਵੀ ਆਯੁਰਵੈਦ ਦਾ ਕੋਈ ਨੁਕਸਾਨ ਨਹੀਂ ਹੁੰਦਾ, ਬਿਲਕੁਲ ਕੋਈ ਨੁਕਸਾਨ ਨਹੀਂ ਹੁੰਦਾ, ਜਾਨ ਨਹੀਂ ਜਾਂਦੀ ਇਹਦੇ ਨਾਲ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਣਾ। ਪਰ ਗੱਲ ਇਹ ਆ ਵੀ ਜੇ ਹੁਣ ਪਿੱਤ ਵਧੀ ਹੋਈ ਵਾਲੇ ਨੂੰ ਆਪਾਂ ਹੋਰ ਪਿੱਤ ਵਧੀ ਵਾਲੀ ਦਵਾਈ ਦੇਵਾਂਗੇ, ਉਹ ਤਾਂ ਨੁਕਸਾਨ ਹੈਗਾ।
ਫਿਰ ਤਾਂ ਵਧੀਆ ਦਵਾਈ ਲੈ ਲੈਣਾ। ਬਿਲਕੁਲ ਸਹੀ ਗੱਲ।
ਠੰਡਾ ਬੰਦਾ ਹੈ, ਉਹਨੂੰ ਆਪਾਂ ਹੋਰ ਠੰਡੀ ਦਵਾਈ ਹੈ, ਉਹ ਤਾਂ ਵਿਚਾਰੇ ਦਾ ਹੋਰ ਬੇੜਾ ਗਰਕ ਹੋ ਗਿਆ, ਉਹ ਤਾਂ ਨੁਕਸਾਨ ਹੈ।
ਹੂੰ
ਜਾਨ ਨਹੀਂ ਜਾਣੀ ਵੱਖਰੀ ਗੱਲ ਆ, ਜਾਨਲੇਵਾ ਨਹੀਂ ਹੈਗੀ ਇਹ ਦਵਾਈ, ਪਰ ਨੁਕਸਾਨ ਤਾਂ ਨੁਕਸਾਨ ਆ।
ਹੂੰ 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 ਹੁਣ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਦੀ ਗੱਲ ਚੱਲ ਰਹੀ ਹੈ, ਸੋਸ਼ਲ ਮੀਡੀਆ ਤੇ ਨਵਾਂ ਟ੍ਰੈਂਡ ਆਇਆ ਹੋਇਆ, ਕੋਈ ਕਹਿੰਦਾ ਦੁੱਧ ਹੀ ਨਾ ਪੀਓ ਤੁਸੀਂ। ਪੀਣਾ ਚਾਹੀਦਾ ਨਹੀਂ ਪੀਣਾ ਚਾਹੀਦਾ? ਲੋਕੀ ਕਹਿੰਦੇ ਆ ਦੁੱਧ ਪੀਓ ਹੀ ਨਾ।
ਦੇਖੋ, ਦੁੱਧ ਇੱਕ ਐਨਰਜੀ ਦਾ ਸਰੋਤ ਆ। ਜਿਵੇਂ ਸਾਨੂੰ ਇੱਕ ਇੱਕ ਇੰਜਣ ਨੂੰ ਫਿਊਲ ਦੀ ਲੋੜ ਪੈਂਦੀ ਆ, ਸਾਨੂੰ ਕਈ ਤਾਂ ਕਹਿੰਦੇ ਤੁਸੀਂ ਰੋਟੀ ਨਹੀਂ ਖਾਣੀ, ਕਣਕ ਨਹੀਂ ਖਾਣੀ, ਤੇ ਫਿਰ ਖਾਇਆ ਕੀ ਜਾਵੇ?
ਆਹ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਦੇਖੋ, ਕੋਈ ਕਹਿੰਦਾ ਕਣਕ ਨਾ ਖਾਓ, ਕੋਈ ਕਹਿੰਦਾ ਰੋਟੀ ਨਾ ਖਾਓ, ਕੋਈ ਕਹਿੰਦਾ ਚਾਵਲ ਨਾ ਖਾਓ, ਕੋਈ ਕਹਿੰਦਾ ਐਂਡ ਤੇ ਆ ਕੇ ਤਾਂ ਲੋਕੀ ਇਹ ਵੀ ਕਹਿਣ ਲੱਗੇ ਪਾਣੀ ਨਾ ਪੀਓ ਤੁਸੀਂ, ਪਾਣੀ ਵੱਧ ਤੋਂ ਵੱਧ ਨਾ ਪੀਓ।
ਕੋਈ ਕੁਛ, ਹਾਂ, ਫਿਰ ਕਿਵੇਂ ਜੀਣਾ? ਇਹੀ ਤਾਂ ਸਾਡੀ ਐਨਰਜੀ ਦਾ ਸਰੋਤ ਆ, ਸਾਡਾ ਫਿਊਲ ਹੀ ਇਹ। ਖਾਓ, ਜੀਣ ਵਾਸਤੇ ਖਾਣਾ, ਖਾਣ ਵਾਸਤੇ ਨਹੀਂ ਜੀਣਾ। ਵੀ ਲੈ ਵੀ ਅੱਜ ਦਿਨ ਚੜ੍ਹ ਗਿਆ ਤੇ ਸ਼ਾਮ ਤੱਕ ਮੈਂ ਪੰਜ ਕਿੱਲੋ ਚਾਰ ਕਿੱਲੋ ਮਾਲ ਖਾਣਾ, ਉਹ ਨਹੀਂ।
ਉਹ ਨਹੀਂ ਚੀਜ਼।
ਦਿਨ ਚੜ੍ਹਿਆ, ਇਹਨੂੰ ਦਿਨ ਨੂੰ ਜ਼ਿੰਦਗੀ ਜੀਣ ਵਾਸਤੇ ਥੋੜ੍ਹਾ ਬਹੁਤਾ ਖਾਣਾ, ਜੀਣ ਵਾਸਤੇ ਖਾਣਾ, ਨਾ ਕਿ ਖਾਣ ਵਾਸਤੇ ਜੀਣਾ।
ਹੂੰ ਬਿਲਕੁਲ ਸਹੀ ਗੱਲ।
ਇਹ ਇੱਥੇ ਇੱਥੇ ਫਰਕ ਆ।
ਹੂੰ
ਇਸ ਕਰਕੇ ਕਿਸੇ ਚੀਜ਼ ਦੀ ਮਨਾਹੀ ਨਹੀਂ ਹੈ, ਪਰ ਗੱਲ ਉੱਥੇ ਹੀ ਆ ਜਾਣੀ ਆ ਘੁੰਮ ਕੇ ਵੀ ਆਪਾਂ ਨੂੰ ਕਿਸ ਚੀਜ਼ ਦੀ ਲੋੜ ਆ। ਆਪਾਂ ਰਹਿੰਦੇ ਪੰਜਾਬ 'ਚ ਆ, ਖਾਣਾ ਸਾਡਾ ਅਮਰੀਕਾ ਕੈਨੇਡਾ ਵਾਲਿਆਂ ਦਾ, ਉੱਥੇ ਦਾ ਫਰੂਟ ਉਹਨਾਂ ਵਾਸਤੇ, ਇੱਥੇ ਦਾ ਫਰੂਟ ਸਾਡੇ ਵਾਸਤੇ, ਉੱਥੇ ਦੀ ਫਸਲ ਉਹਨਾਂ ਵਾਸਤੇ, ਇੱਥੇ ਦੀ ਫਸਲ ਇੱਥੇ ਵਾਸਤੇ। ਜਿਸ ਹਵਾ 'ਚ, ਜਿਸ ਪਾਣੀ 'ਚ ਸਾਡਾ ਜੀਵਨ ਹੋਇਆ, ਜੀ ਰਹੇ ਹਾਂ, ਜਿਸ ਪਾਣੀ ਦੇ ਵਿੱਚ ਉਹ ਫਸਲ ਉੱਗੀ, ਅਸੀਂ ਉਹ ਖਾ ਸਕਦੇ, ਸਾਨੂੰ ਨੁਕਸਾਨ ਨਹੀਂ ਕਰਦੀ। ਅਸੀਂ ਰਹਿਣਾ ਇੱਥੇ, ਖਾਣਾ ਉੱਥੇ ਦਾ, ਇਹ ਵੀ ਖਰਾਬ ਕਰਦਾ।
ਹੂੰ
ਮਾੜਾ ਮੋਟਾ ਸਵਾਦ ਨਾਲ ਚੱਲੋ ਵੀ ਸਵਾਦ ਵਾਸਤੇ ਖਾ ਲਿਆ, ਪਰ ਆਪਾਂ ਜੇ ਕੋਈ ਕਹੀਏ ਵੀ ਲਿਆ ਲਿਆ ਕੇ ਪਾਣੀ ਦੀਆਂ ਬੋਤਲਾਂ ਬਿਸਲਰੀ ਦੀਆਂ ਜਾਂ ਕਿਸੇ ਹੋਰ ਕੰਪਨੀ ਦੀਆਂ ਕਿੱਥੋਂ ਕਿੱਥੋਂ ਲਿਆ ਲਿਆ ਕੇ ਆਪਾਂ ਇੱਥੇ ਪੀਵਾਂਗੇ, ਤੁਸੀਂ ਇਹ ਨਾ ਸੋਚੋ ਕਿ ਉਹ ਪਾਣੀ ਤੁਹਾਨੂੰ ਫਾਇਦਾ ਕਰੂਗਾ, ਨੁਕਸਾਨ ਹੀ ਕਰੂਗਾ।
ਮਤਲਬ ਜਿਹੜੇ ਅਸੀਂ ਅੰਗਰੇਜ਼ੀ ਫਰੂਟ ਇੱਥੇ ਆ ਕੇ ਖਾ ਰਹੇ ਹਾਂ, ਉਹ ਸਾਨੂੰ ਫਾਇਦੇ ਨਹੀਂ ਦੇਣ ਵਾਲੇ?
ਬਿਲਕੁਲ ਨਹੀਂ ਦੇ ਸਕਦੇ। ਦੇਖੋ, ਉਹ ਬੰਦੇ-
ਹੁਣ ਕੀਵੀ ਕੀਵੀ ਲੋਕੀ ਖਾਂਦੇ ਆ, ਲੋਕੀ ਕਹਿੰਦੇ ਉਹਦੇ ਨਾਲ ਸੈੱਲ ਵੱਧ ਜਾਂਦੇ ਆ।
ਮੈਂ ਕਹਿੰਦਾ ਕਿਤੇ ਕਿਤੇ ਖਾ ਸਕਦੇ ਆ, ਪਰ ਜੇ ਆਪਾਂ ਡਾਈਟ ਬਣਾ ਲਈਏ ਉਹਨੂੰ, ਉਹਨਾਂ ਬੰਦਿਆਂ ਦੇ ਰੰਗ, ਉਹਨਾਂ ਬੰਦਿਆਂ ਦੇ ਰੂਪ, ਉਹਨਾਂ ਦੀ ਹਾਈਟ ਤੇ ਉਹਨਾਂ ਦੇ ਫਰੂਟ ਅਲੱਗ ਨੇ।
ਬਾਹਰ ਦਾ ਹੀ ਫਰੂਟ ਆ ਉਹ ਵੀ।
ਸਾਡਾ ਸਾਰਾ ਕੁਝ ਉਹਨਾਂ ਨਾਲੋਂ ਅਲੱਗ ਆ। ਸਾਡਾ ਰੰਗ ਕਿੱਦਾਂ ਦਾ, ਸਾਡਾ ਖਾਣਾ ਕਿੱਦਾਂ ਦਾ, ਅਸੀਂ ਰਹਿਣਾ ਕਿੱਥੇ ਆ, ਸਾਡੀ ਹਾਈਟ ਅਲੱਗ ਆ। ਯਾਰ, ਇਹ ਚੀਜ਼ਾਂ ਵੀ ਤਾਂ ਕਾਊਂਟ ਕਰਦੀਆਂ ਨੇ। ਸਾਰਾ ਕੁਝ ਕੁਦਰਤ ਆ ਨਾ, ਕੁਦਰਤ ਜਿੱਥੇ ਜਿੱਥੇ ਹੈ ਉੱਥੇ ਉੱਥੇ ਰਹਿਣਾ ਚਾਹੀਦਾ। ਹੁਣ ਜਿਹੜੇ ਲੋਕ ਜੰਗਲਾਂ 'ਚ ਰਹਿੰਦੇ ਨੇ, ਨਾਗਾਲੈਂਡ 'ਚ ਰਹਿੰਦੇ ਨੇ ਜਾਂ ਹੋਰ ਕਿਤੇ ਹਲੇ ਵੀ ਮਤਲਬ ਸਾਊਥ ਅਫਰੀਕਾ ਵਰਗੇ ਉਹੋ ਜਿਹੇ ਮੁਲਕਾਂ 'ਚ ਰਹਿੰਦੇ ਨੇ, ਜੇ ਆਪਾਂ ਉਹਨਾਂ ਬੰਦਿਆਂ ਨੂੰ ਇਹੋ ਜਿਹੀਆਂ ਖੁਰਾਕਾਂ ਦੇਣ ਲੱਗ ਜਾਈਏ, ਮੈਨੂੰ ਤਾਂ ਲੱਗਦਾ ਉਹਨਾਂ ਦਾ ਉਹਨਾਂ ਨੂੰ ਹੋਵੇ ਹੀ ਕੁਛ ਨਾ। ਉਹ ਤਾਂ ਸਾਰੀ ਦਿਹਾੜੀ ਜੰਗਲੀ ਮਾਂਸ ਖਾਣ ਵਾਲੇ ਬੰਦਿਆਂ ਨੂੰ ਆਹ ਅੱਜ।